ਦੋਸਤੋ, ਤੁਹਾਡੇ ਨਾਲ ਬਿਲਕੁਲ ਸਹੀ ਜਾਣਕਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ 21 ਤਰੀਕ ਦੀ। ਤੇ ਝੋਨੇ ਜਿਹੜੇ ਸਾਡੇ ਕਿਸਾਨਾਂ ਦੇ ਨੇ, ਉਹ ਡੁੱਬਣੇ ਸ਼ੁਰੂ ਹੋ ਗਏ ਸਾਡੇ ਇਲਾਕੇ ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ ਤੇ ਪਿੰਡ ਵੇਹਰਾਂ। ਤੇ ਪਾਣੀ ਵੇਖੋ ਕਿੱਦਾਂ ਜਾਂਦਾ ਖੱਤਿਆਂ ਦੇ ਵਿੱਚ ਦੀ, ਆਹ ਦੇਖ ਸਕਦੇ ਹੋ। ਤੇ ਝੋਨੇ ਜਿਹੜੇ ਨੇ ਕੁਛ ਹੱਦ ਤੱਕ ਥੋੜ੍ਹੇ ਥੋੜ੍ਹੇ ਰਹਿ ਰਹੇ ਨੇ ਤੇ ਬਾਕੀ ਸਾਰੇ ਇਹ ਡੁੱਬ ਜਾਣਗੇ। ਦੇਖੋ ਦੋਸਤੋ, ਤੁਹਾਨੂੰ ਪਤਾ ਹੈ ਆਪਾਂ ਬਹੁਤ ਜ਼ਿਆਦਾ ਇਹਨਾਂ ਤੇ ਖਰਚੇ ਕਰ ਹਟੇ ਹਾਂ, ਕਿਉਂਕਿ ਇੱਕੋ ਆਪਾਂ ਨੂੰ ਉਮੀਦ ਇਹੋ ਹੀ ਸੀ ਇਹਨਾਂ ਫਸਲਾਂ ਦੀ। ਤੇ ਤੁਸੀਂ ਵੇਖ ਸਕਦੇ ਹੋ, ਤੇ ਅੱਜ ਉਹ ਵੀ ਜਿਹੜਾ ਪਾਣੀ ਦੇ ਵਿੱਚ ਡੁੱਬ ਰਹੀਆਂ ਨੇ ਤੇ ਬਹੁਤ ਵੱਡੀ ਦੁੱਖ ਦੀ ਗੱਲ ਹੈ। ਦੋਸਤੋ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਕਿ ਸਾਰੇ ਵੀਰਾਂ ਭਰਾਵਾਂ ਤੱਕ ਜਾਣਕਾਰੀ ਇਹ ਜਾਵੇ। ਇਹ ਪਿੰਡ ਵੇਹਰਾਂ ਜਲੰਧਰ ਵਾਲੀ ਸਾਈਡ ਦੋਸਤੋ, ਉੱਥੋਂ ਦੀ ਆਪਾਂ ਅਪਡੇਟ ਸਾਂਝੀ ਕਰ ਰਹੇ ਹਾਂ। ਦੋਸਤੋ, ਪਾਣੀ ਕਿਤੇ ਨਾ ਕਿਤੇ ਮਾਰ ਜ਼ਰੂਰ ਕਰੂਗਾ।